ਤੁਸੀਂ ਦੇਖ ਰਹੇ ਹੋ Punjab border news. ਇਸ ਵੇਲੇ ਪੰਚਾਇਤੀ ਅਖਾੜਾ ਜੋ ਹੈ ਬਿਲਕੁਲ ਭਖ ਚੁੱਕਿਆ। ਦੱਸ ਦਈਏ ਕਿ ਪੂਰੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਲਗਾਤਾਰ ਸਰਪੰਚੀ ਅਤੇ ਪੰਚੀ ਦੀਆਂ ਵੋਟਾਂ ਦੇ ਲਈ ਹਰ ਵਿਅਕਤੀ ਦੇ ਵੱਲੋਂ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਔਰ ਦੱਸ ਦਈਏ ਕਿ 5 ਤਰੀਕ ਨੂੰ ਜੋ ਨਾਮਜ਼ਦਗੀਆਂ ਕੀਤੀਆਂ ਗਈਆਂ ਸਨ, ਜੋ ਸਰਪੰਚ ਪੰਚ ਸੀਗੇ ਪਿੰਡਾਂ ਦੇ, ਉਹਨਾਂ ਦੇ ਵੱਲੋਂ ਇਹ ਆਪਾਂ ਖੜ੍ਹੇ ਹਾਂ ਫਤਿਹਪੁਰ ਦਫ਼ਤਰ ਵਿਖੇ, ਜਿੱਥੇ ਕਿ ਉਹਨਾਂ ਦੇ ਵੱਲੋਂ ਇੱਥੇ ਇੱਕ ਐਪਲੀਕੇਸ਼ਨ ਦਿੱਤੀਆਂ ਗਈਆਂ ਸੀਗੀਆਂ। ਔਰ ਉਸ ਤੋਂ ਬਾਅਦ 'ਚ ਕੱਲ੍ਹ ਜੋ ਵੀ ਰਿਜੈਕਸ਼ਨ ਹੋਈ ਜਾਂ ਫਿਰ ਜਿਨ੍ਹਾਂ ਦੇ ਆਪਣੇ ਕਬੂਲ ਕਰ ਲਏ ਗਏ ਸਾਰੇ ਪਰਫਾਰਮੇ ਜੋ ਸੀਗੇ, ਉਹਦੀ ਲਿਸਟ ਜੋ ਵਿਭਾਗ ਦੇ ਵੱਲੋਂ ਬਾਹਰ ਲਗਾ ਦਿੱਤੀ ਗਈ ਸੀ। ਅੱਜ ਯਾਨੀ ਕਿ 7 ਤਰੀਕ, ਅੱਜ ਸਾਰੇ ਉਮੀਦਵਾਰ ਪਹੁੰਚੇ ਨੇ ਇਸ ਦਫ਼ਤਰ ਦੇ ਵਿੱਚ, ਜਿੱਥੇ ਕਿ ਆਰਓ ਰਿਟਰਨਿੰਗ ਅਫਸਰ ਅੰਦਰ ਫਤਿਹਪੁਰ ਬਿਜਲੀ ਬੋਰਡ ਦੇ ਅੰਦਰ ਬੈਠੇ ਹੋਏ ਨੇ। ਔਰ ਅੱਜ ਇੱਥੇ ਜੋ ਲੋਕ ਪਹੁੰਚੇ ਨੇ, ਉਹ ਆਪਣਾ ਇੱਕ ਤਾਂ ਨਿਸ਼ਾਨ ਲੈਣ ਲਈ ਪਹੁੰਚੇ ਨੇ, ਜੋ ਚੁਣਾਵੀ ਚਿੰਨ੍ਹ ਹੈ ਉਸ ਨੂੰ ਲੈਣ ਦੇ ਲਈ ਪਹੁੰਚੇ ਨੇ। ਦੂਸਰੀ ਗੱਲ ਕਿ ਜਿਨ੍ਹਾਂ ਵੱਲੋਂ ਅੱਜ ਆਪਣੀਆਂ ਐਪਲੀਕੇਸ਼ਨਾਂ ਵਾਪਸ ਲੈਣੀਆਂ ਸੀਗੀਆਂ, ਉਹ ਪਹੁੰਚੇ ਨੇ। ਸੋ ਇਸ ਵੇਲੇ ਕੁਝ ਲੋਕਾਂ ਨੂੰ ਨਿਸ਼ਾਨ ਮਿਲ ਰਹੇ ਨੇ ਤੇ ਉਹ ਨਿਸ਼ਾਨ ਲੈ ਕੇ ਇਸ ਵੇਲੇ ਦਫ਼ਤਰ ਤੋਂ ਬਾਹਰ ਆ ਰਹੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਵੇਂ ਦੀ ਵੋਟ ਅਪੀਲ ਉਹ ਆਪਣੇ ਪਿੰਡ ਜਾ ਕੇ ਕਰਨਗੇ। ਜੀ ਭਾਜੀ, ਕੀ ਨਾਮ ਜੀ?
ਹਾਂਜੀ, ਕੇਵਲ ਕ੍ਰਿਸ਼ਨ ਜੀ।
ਕਿਹੜਾ ਪਿੰਡ ਹੈ ਭਾਜੀ?
ਝੇਲਾ ਆਮਦਾ ਸਾਗਰਗੜ੍ਹ ਜੀ।
ਝੇਲਾ ਆਮਦਾ ਕਿੰਨਾ ਦੂਰ ਹੈ ਇੱਥੋਂ?
ਇੱਥੋਂ ਹੈਗਾ ਜੀ, ਕਿੰਨੇ ਕਿਲੋਮੀਟਰ ਹੋਏਗਾ?
ਕੀ ਖੜੇ ਕੀ ਹੋ ਤੁਸੀਂ?
ਬੰਦਾ ਪੰਚ।
ਪੰਚ ਖੜੇ ਹੋ। ਇਹ ਚੋਣ ਨਿਸ਼ਾਨ ਮਿਲਿਆ ਅੱਜ?
ਚੋਣ ਨਿਸ਼ਾਨ ਮਿਲੇ।
ਕਿਸੇ ਨੇ ਵਾਪਸ ਵੀ ਲਈ ਤੁਹਾਡੇ ਖਿਲਾਫ?
ਵਾਪਸ ਨਹੀਂ, ਸਾਡੇ ਖਿਲਾਫ ਨਹੀਂ ਲਈ।
ਕਿੰਨੇ ਮੈਂਬਰ ਖੜੇ ਤੁਹਾਡੇ ਵਾਰਡ 'ਚ?
ਮੈਂਬਰ ਸਾਡੇ ਸੱਤ ਨਾ? ਹਾਂ, ਇੱਕ ਨੰਬਰ ਵਾਰਡ ਵਿੱਚ ਦੋ ਮੈਂਬਰ।
ਹੁਣ ਤੁਹਾਨੂੰ ਚੋਣ ਨਿਸ਼ਾਨ ਮਿਲਿਆ, ਕੀ ਚੋਣ ਨਿਸ਼ਾਨ ਮਿਲਿਆ ਜੀ?
ਕਾਰ ਜੀ।
ਕਾਰ ਮਿਲਿਆ ਜੀ। ਹੁਣ ਤੁਸੀਂ ਪਿੰਡ ਜਾ ਕੇ ਵੀ ਵੋਟਾਂ ਮੰਗਣੀਆਂ?
ਹਾਂਜੀ।
ਹੁਣ ਸਾਨੂੰ ਆਪਣੇ ਚੈਨਲ ਤੇ ਥੋੜ੍ਹਾ ਸ਼ੇਅਰ ਕਰੋ ਕਿ ਤੁਸੀਂ ਕਿੱਦਾਂ ਦੀ ਆਪਣੀ ਵੋਟ ਅਪੀਲ ਕਰੋਗੇ, ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਇਹੋ ਹੀ ਅਪੀਲ ਕਰਨੀ ਹੈ ਵੀ ਜਿਹੜੇ ਪਿਛਲੀ ਪੰਚਾਇਤ ਦੇ ਕਿਤੇ ਰਹਿੰਦੇ ਖੂੰਹਦੇ ਕੰਮ ਨੇ ਜਿਹੜੇ ਕੋਈ ਉਹਨਾਂ ਕੋਲੋਂ ਨਹੀਂ ਹੋ ਸਕੇ, ਹੁਣ ਨਵੀਂ ਪੰਚਾਇਤ ਅੱਗੇ ਬਣੇਗੀ, ਨਵੀਂ ਪੰਚਾਇਤ ਸਰਪੰਚ ਦੇ ਸਹਿਯੋਗ ਨਾਲ ਉਹ ਸਾਰੇ ਪਿੰਡ ਦੇ ਵਿਕਾਸ ਨੂੰ ਪਹਿਲ ਦੇ ਆਧਾਰ 'ਤੇ ਕਰਾਂਗੇ ਆਪਾਂ।
ਨਹੀਂ, ਉਹ ਹੋ ਗਿਆ। ਤੁਸੀਂ ਸਪੋਜ਼ ਕਰੋ ਇੱਕ ਗਲੀ 'ਚ ਪਹੁੰਚੇ ਹੋ, ਕਿਸੇ ਦੇ ਘਰ ਪਹੁੰਚੇ ਹੋ, ਤੁਸੀਂ ਆਪਣਾ ਚੋਣ ਨਿਸ਼ਾਨ ਦਿਖਾਣਾ ਤੇ ਆਪਣੀ ਵੋਟ ਅਪੀਲ ਕਰਨੀ ਹੈ, ਉਹ ਪੂਰੀ ਕਰੋ।
ਹੋਰ ਵੀਰ ਜੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਹੈ ਵੀ ਸਾਨੂੰ ਇਹ ਚੋਣ ਨਿਸ਼ਾਨ ਸਾਡਾ ਕਾਰ ਆ, ਇਹਦੇ ਉੱਤੇ ਤੁਸੀਂ ਸਾਨੂੰ ਵੋਟ ਪਾਉਣੀ ਆ, ਚੋਣ ਨਿਸ਼ਾਨ ਕਾਰ ਦੇ ਉੱਤੇ।
ਠੀਕ ਹੈ। ਕੀ ਨਾਮ ਤੁਹਾਡਾ?
ਮੇਰਾ ਨਾਮ ਕੇਵਲ ਕ੍ਰਿਸ਼ਨਾ।
ਅੱਛਾ, ਤੁਹਾਡੀ ਧਰਮ ਪਤਨੀ, ਇਹਨਾਂ ਨਾਲ ਵੀ ਤੇ ਗੱਲ ਕਰਾਓ ਨਾ। ਵੋਟ ਤੁਸੀਂ ਮੰਗਣਾ ਹੈ। ਕੀ ਨਾਮ ਤੁਹਾਡਾ?
ਹਾਂ, ਕ੍ਰਿਸ਼ਨਾ ਦੇਵੀ।
ਕ੍ਰਿਸ਼ਨਾ ਦੇਵੀ, ਤੁਸੀਂ ਮੈਂਬਰ ਖੜੇ ਹੋ, ਇੱਕ ਚੋਣ ਨਿਸ਼ਾਨ ਕਾਰ ਤੁਹਾਡਾ ਹੈ ਨਾ? ਹਾਂਜੀ। ਤੇ ਤੁਸੀਂ ਵੋਟ ਮੰਗਣਾ, ਕਿਵੇਂ ਮੰਗਣਾ?
ਇੱਦਾਂ ਹੀ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਕਰਨੀ ਵੀ ਸਾਨੂੰ ਵੋਟ ਪਾ ਕੇ ਕਾਮਯਾਬ ਕਰੋ।
ਨਹੀਂ, ਵੋਟ ਕਾਹਦੇ ਤੇ, ਮੋਹਰ ਕਾਹਦੇ ਤੇ ਲਾਣੀ ਹੈ, ਦੱਸਣਾ ਦੁਬਾਰਾ ਬੋਲੋ ਇੱਕ ਵਾਰੀ, ਕਿਵੇਂ?
ਕਾਰ ਤੇ, ਕਾਰ ਤੇ ਵੋਟ।
ਕਾਰ ਦੇ ਨਿਸ਼ਾਨ ਤੇ।
ਕਾਰ ਦੇ ਨਿਸ਼ਾਨ ਤੇ ਮੋਹਰ।
ਮੋਹਰ ਲਾਓ। ਹੋਰ ਤੁਹਾਨੂੰ ਮਿਲਿਆ ਭਾਈ?
ਹਾਂ, ਇਹਨਾਂ ਨੂੰ ਵੀ ਮਿਲਿਆ।
ਹਾਂਜੀ, ਹਾਂਜੀ, ਕੀ ਹਾਂਜੀ।
ਮੈਂ ਖੜਾ ਹੀ ਨਹੀਂ।
ਤੁਸੀਂ ਖੜੇ ਹੋ, ਕੀ ਨਾਮ ਹੈ?
ਪ੍ਰਵੀਨ ਕੁਮਾਰ।
ਪ੍ਰਵੀਨ ਕੁਮਾਰ, ਕਿਹੜਾ ਪਿੰਡ ਭਾਜੀ?
ਝੇਲਾ ਆਮਦਾ ਸਾਗਰਗੜ੍ਹ।
ਝੇਲਾ ਆਮਦਾ। ਇਹ ਅੱਜ ਨਿਸ਼ਾਨ ਮਿਲਿਆ ਨਾ?
ਹਾਂਜੀ, ਹਾਂਜੀ।
ਕਿਵੇਂ ਦਾ ਲੱਗ ਰਿਹਾ ਹੁਣ? ਇਹ ਸਰਪੰਚ ਖੜੇ ਹੋ ਕਿ ਪੰਚ ਖੜੇ ਹੋ?
ਪੰਚ, ਪੰਚ ਲਈ।
ਪੰਚ ਖੜੇ ਹੋ। ਸਰਪੰਚ ਕੌਣ ਹੈ?
ਸਰਪੰਚ ਸ਼ਾਂਤੋ ਦੇਵੀ।
ਉਹ ਮਿਲ ਗਿਆ ਉਹਨਾਂ ਨੂੰ ਤੁਹਾਡੇ?
ਹਾਂਜੀ, ਹਾਂਜੀ, ਮਿਲ ਗਿਆ।
ਉਹ ਚੱਲ ਗਏ?
ਹਾਂਜੀ।
ਅੱਛਾ, ਤੁਹਾਡਾ ਚੋਣ ਨਿਸ਼ਾਨ ਕੀ ਮਿਲਿਆ?
ਕੈਂਚੀ।
ਕੈਂਚੀ ਮਿਲਿਆ। ਅੱਛਾ, ਵੋਟ ਅਪੀਲ ਕਰਕੇ ਦਿਖਾਓ ਪਿੰਡ 'ਚ ਕਿਵੇਂ ਵੋਟ ਮੰਗਣਾ ਤੁਸੀਂ?
ਵੋਟ ਤਾਂ ਪਿੰਡ 'ਚ ਕਰਾਂਗੇ ਅਪੀਲ ਕਿ ਵੋਟ ਪਾਓ ਸਾਨੂੰ, ਬਾਕੀ ਅਸੀਂ ਤੁਹਾਡੀ ਮਦਦ ਕਰਾਂਗੇ ਹਰ ਪਾਸੋਂ।
ਮੋਹਰ ਕਾਹਦੇ ਤੇ ਲਾਉਣਗੇ ਲੋਕੀ?
ਕੈਂਚੀ ਤੇ।
ਕੈਂਚੀ ਤੇ ਮੋਹਰ।
ਕੈਂਚੀ ਤੇ ਮੋਹਰ ਲਾਓ।
ਸੋ ਅੱਜ ਸਾਰੇ ਹੀ ਉਮੀਦਵਾਰ ਜਿਨ੍ਹਾਂ ਦੇ ਵੱਲੋਂ ਐਪਲੀਕੇਸ਼ਨਾਂ ਲਗਾਈਆਂ ਸੀਗੀਆਂ, ਆਰਓ ਦਫ਼ਤਰ ਦੇ ਵਿੱਚ ਚੋਣ ਨਿਸ਼ਾਨ ਮਿਲਿਆ, ਇੱਕ ਵੱਖਰੀ ਖੁਸ਼ੀ ਹੈ, ਕਿਉਂਕਿ ਕੁਝ ਲੋਕ ਇਵੇਂ ਦੇ ਨੇ ਜੋ ਪਹਿਲੀ ਵਾਰ ਚੋਣ ਲੜ ਰਹੇ ਨੇ, ਕੁਝ ਇਵੇਂ ਦੇ ਨੇ ਜੋ ਪਿਛਲੇ ਲੰਬੇ ਸਮੇਂ ਤੋਂ ਚੋਣਾਂ ਲੜਦੇ ਆਏ ਨੇ। ਜੋ ਪਹਿਲਾਂ ਲੜਦੇ ਆਏ ਨੇ, ਉਹਨਾਂ ਲਈ ਸ਼ਾਇਦ ਇਹ ਇੰਨਾ ਪ੍ਰਭਾਵਸ਼ਾਲੀ ਨਹੀਂ ਦਿਖਾਈ ਦਿੰਦਾ, ਲੇਕਿਨ ਜੋ ਨਵੇਂ ਵਿਅਕਤੀ ਚੋਣਾਂ ਦੇ ਵਿੱਚ ਉਤਰੇ ਨੇ, ਉਹਨਾਂ ਲਈ ਇਹ ਇੱਕ ਅਹਿਮ ਗੱਲ ਆ। ਅੱਜ ਬੜੀ ਉਹਨਾਂ ਨੂੰ ਇੱਕ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੂੰ ਇੱਕ ਚੋਣ ਨਿਸ਼ਾਨ ਮਿਲਿਆ। ਤੁਸੀਂ ਵੀ ਲੜੇ ਇਲੈਕਸ਼ਨ? ਹਾਂਜੀ। ਕੀ ਨਾਮ ਹੈ?
ਬੀਨਾ ਦੇਵੀ।
ਕੀ ਖੜੇ ਹੋ?
ਮੈਂਬਰ।
ਮੈਂਬਰ, ਕਿਹੜੇ ਪਿੰਡ ਤੋਂ?
ਚੇਲੇ।
ਅੱਛਾ, ਚੋਣ ਨਿਸ਼ਾਨ ਮਿਲ ਗਿਆ ਤੁਹਾਨੂੰ?
ਹਾਂਜੀ।
ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ?
ਤੀਜੀ ਵਾਰੀ।
ਤੀਜੀ ਵਾਰ ਲੜ ਰਹੇ ਹੋ? ਹਾਂਜੀ। ਪਹਿਲਾਂ ਹੀ ਮੈਂਬਰ ਹੀ ਰਹੇ ਹੋ?
ਹਾਂਜੀ।
ਸਰਪੰਚੀ ਕਿਉਂ ਨਹੀਂ ਲੜੀ ਫਿਰ?
ਸਰਪੰਚੀ।
ਚੋਣ ਨਿਸ਼ਾਨ ਦੱਸੋ ਕਿਹੜਾ?
ਸੋਫਾ।
ਸੋਫਾ ਚੋਣ ਨਿਸ਼ਾਨ।
ਹਾਂਜੀ।
ਇੱਕ ਵਾਰੀ ਵੋਟ ਅਪੀਲ ਕਰਕੇ ਦਿਖਾਓ ਲੋਕਾਂ ਨੂੰ ਕਿਵੇਂ ਵੋਟ ਮੰਗਣਾ, ਸੋਫੇ ਤੇ ਮੋਹਰ ਲਾਣੀ। ਦਿਖਾਓ ਤਾਂ ਕਿ ਪਿੰਡ ਜਾ ਕੇ ਵੀ ਤਾਂ ਮੰਗਣੀ ਆ।
ਹਾਂਜੀ।
ਕੀ ਕਹੋਗੇ ਲੋਕਾਂ ਨੂੰ ਘਰ ਜਾ ਕੇ?
ਲੋਕਾਂ ਨੂੰ ਘਰ ਜਾ ਜਾ ਕੇ ਕਹਿਣਾ ਕਿ ਇੱਥੇ ਇਹ ਨਿਸ਼ਾਨ ਤੇ ਮੋਹਰ ਲਾਣੀ ਆ।
ਲੋਕਾਂ ਨੂੰ ਪ੍ਰੋਮਿਸ ਕੀ ਕਰੋਗੇ ਵੀ ਕਿਹੜਾ
ਪ੍ਰੋਮਿਸ ਇਹੀ ਕਰਨਾ ਕਿ ਅਸੀਂ ਤੁਹਾਡਾ ਵੀ ਕੰਮ ਕਰਾਂਗੇ, ਹੈ ਨਾ?
ਵਿਕਾਸ ਕਰਵਾਵਾਂਗੇ।
ਹਾਂ, ਵਿਕਾਸ ਗਲੀਆਂ ਦਾ ਜੋ ਵੀ ਹੈ, ਸਾਰਾ ਹੀ ਕਿ ਠੀਕ ਠਾਕ ਕਰਾਂਗੇ, ਜਿੱਦਾਂ ਕਿ ਗਲੀਆਂ ਟੁੱਟੀਆਂ ਪਈਆਂ, ਹੈ ਨਾ?
ਕੋਈ ਐਵੇਂ ਦਾ ਖਾਸ ਕੰਮ ਤੁਹਾਡੇ ਦਿਮਾਗ 'ਚ ਹੋਵੇ, ਨੂੰ ਬੜੀ ਨੀਡ ਹੈ ਤੁਹਾਡੇ ਪਿੰਡ, ਅਜੇ ਤੱਕ ਕਿਸੇ ਪੰਚਾਇਤ ਨੇ ਨਹੀਂ ਕੀਤਾ?
ਸਾਡੇ ਪਿੰਡ ਇਹੀ ਉਮੀਦ ਹੈ ਜ਼ਿਆਦਾ।
ਕਿਹੜਾ ਕਿਹੜਾ? ਗਲੀਆਂ ਨਾਲੀਆਂ ਨਹੀਂ ਬਣੀਆਂ?
ਹਾਂ, ਗਲੀਆਂ।
ਸਦੀਆਂ ਹੋ ਗਈਆਂ, ਅਜੇ ਤੱਕ ਲੋਕੀ ਗਲੀਆਂ ਨਾਲੀਆਂ 'ਚ ਹੀ ਫਸੇ ਪਏ ਆ। ਹੋਰ ਬੜੇ ਕੰਮ ਨੇ, ਬੱਚਿਆਂ ਨੂੰ ਗਰਾਊਂਡ ਨਹੀਂ ਮਿਲ ਰਹੀ, ਬੱਚਿਆਂ ਦੀ ਪੜ੍ਹਾਈ ਲਈ ਸਕੂਲ ਵਧੀਆ ਨਹੀਂ ਮਿਲਦੇ। ਹੈ ਨਾ? ਕਿਹੜੇ ਪਿੰਡ ਤੋਂ?
ਚੇਲਾਮ ਦਾ।
ਚੇਲਾਮ ਦਾ। ਕੀ ਖੜੇ ਹੋ?
ਮੈਂ ਪੰਚੀ ਦੇ ਵਿੱਚ ਹੈਗੀ।
ਪੰਚੀ ਖੜੇ ਹੋ। ਇਹ ਕੀ ਸ਼ਿਵਾਨੀ ਨਾਮ ਦੱਸਿਆ? ਹਾਂਜੀ। ਚੋਣ ਨਿਸ਼ਾਨ ਮਿਲ ਗਿਆ ਜੀ?
ਹਾਂਜੀ।
ਕੀ ਕੀ ਚੋਣ ਨਿਸ਼ਾਨ ਮਿਲਿਆ?
ਪੈਨ।
ਪੈਨ ਮਿਲਿਆ, ਬੜਾ ਵਧੀਆ ਨਿਸ਼ਾਨ ਮਿਲਿਆ ਫਿਰ ਤੁਹਾਨੂੰ। ਕਿਵੇਂ ਵੋਟ ਅਪੀਲ ਕਿਵੇਂ ਕਰੋਗੇ ਪਿੰਡ ਜਾ ਕੇ, ਕੀ ਲੋਕਾਂ ਨਾਲ ਕੀ ਪ੍ਰੋਮਿਸ ਕਰਦੇ ਹੋ?
ਲੋਕਾਂ ਨਾਲ ਇਹ ਪ੍ਰੋਮਿਸ ਕਰਾਂਗੇ ਕਿ ਜਿਹੜੀ ਪਿੰਡ ਦੇ ਵਿੱਚ ਕੋਈ ਸੁਵਿਧਾ ਨਹੀਂ ਹੈ, ਉਹਨੂੰ ਵੀ ਲਿਆਵਾਂਗੇ ਪਿੰਡ ਦੇ।
ਤੱਕ ਕਿਹੜਾ ਕੰਮ ਤੁਹਾਨੂੰ ਹਾਲੇ ਤੱਕ ਮਹਿਸੂਸ ਹੋਇਆ ਕਿ ਹਾਲੇ ਤੱਕ ਪਿੰਡ 'ਚ ਨਹੀਂ ਹੋਇਆ ਤੇ ਹੋਣਾ ਚਾਹੀਦਾ? ਪਹਿਲੀ ਵਾਰ ਲੜ ਰਹੇ ਹੋ?
ਹਾਂਜੀ।
ਹਾਂ, ਫਿਰ ਤੁਸੀਂ ਕੁਝ ਸੋਚ ਕੇ ਲੜਿਆ ਹੋਏਗਾ ਕਿ ਆਪਾਂ ਇਹ ਕੰਮ ਕਰਨਾ, ਕੀ ਸੋਚਿਆ ਵਿਸ਼ੇਸ਼ ਤੌਰ ਤੇ? ਹੈ ਕੋਈ ਖਾਸ?
ਤੇ ਮੈਂ ਇਸ ਲਈ ਖੜੀ ਹੋਈ ਹਾਂ ਕਿ ਜਦ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਹੈ, ਵੱਧ ਚੁੱਕਿਆ ਹੈ, ਇਹਨੂੰ ਖਤਮ ਕੀਤਾ ਜਾਏ, ਆਉਣ ਵਾਲੀ ਪੀੜ੍ਹੀ ਨੂੰ ਇੱਕ ਅੱਛੀ, ਮਤਲਬ ਕਿ
ਦਿਸ਼ਾ ਦਿੱਤੀ ਜਾਵੇ।
ਦਿਸ਼ਾ ਦਿੱਤੀ ਔਰ ਸਾਡੇ ਪਿੰਡ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਡਿਵੈਲਪਮੈਂਟ ਕੀਤੀ ਜਾਏ।
ਵਿਕਾਸ ਦਾ ਕੀ ਸੋਚਦੇ ਹੋ? ਸੋ ਅੱਜ ਅਸੀਂ ਖੜੇ ਹਾਂ ਫਤਿਹਪੁਰ ਦੇ ਆਰਓ ਦਫ਼ਤਰ, ਜਿੱਥੇ ਕਿ ਲੋਕਾਂ ਦੇ ਵੱਲੋਂ ਸਾਰੇ ਜੋ ਉਮੀਦਵਾਰ ਸੀਗੇ, ਉਹਨਾਂ ਦੇ ਵੱਲੋਂ ਐਪਲੀਕੇਸ਼ਨਾਂ ਲਗਾਈਆਂ ਸੀਗੀਆਂ ਤੇ ਅੱਜ ਉਹਨਾਂ ਨੂੰ ਨਿਸ਼ਾਨ ਮਿਲੇ ਆ। ਇੱਕ ਵੱਖਰੀ ਖੁਸ਼ੀ ਜੋ ਮੈਂਬਰਾਂ ਦੇ ਚਿਹਰੇ ਤੇ ਦਿਖਾਈ ਦੇ ਰਹੀ ਹੈ, ਸਰਪੰਚਾਂ ਦੇ ਚਿਹਰੇ ਤੇ ਦਿਖਾਈ ਦੇ ਰਹੀ ਹੈ, ਜਿਨ੍ਹਾਂ ਦੇ ਵੱਲੋਂ ਅੱਜ ਸ਼ੁਰੂਆਤ ਕੀਤੀ ਜਾਏਗੀ ਇੱਕ ਮੁਹਿੰਮ ਦੀ, ਜਿਹਦੇ ਵਿੱਚ ਉਹ ਲੋਕਾਂ ਤੋਂ ਵੋਟ ਮੰਗਣਗੇ ਵਿਕਾਸ ਦਾ ਦਾਅਵਾ ਕਰਕੇ ਕਿ ਅਸੀਂ ਪਿੰਡਾਂ ਦੇ ਵਿੱਚ ਜੋ ਕੰਮ ਨਹੀਂ ਹੋਏ ਉਹ ਕਰਾਂਗੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਪੰਚ ਸਰਪੰਚ ਜੋ ਹੈ ਆਪਣੀ ਇਮਾਨਦਾਰੀ ਦੇ ਨਾਲ ਇਲਾਕੇ ਦੇ ਵਿਕਾਸ ਦੇ ਲਈ, ਪਿੰਡ ਦੇ ਵਿਕਾਸ ਦੇ ਲਈ ਕੰਮ ਕਰਨਗੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।